ਨੇ ਕੀਤੀ ਆ ਬਈ ਜਿਹੜਾ ਸਾਡਾ ਰੋਪੜ ਜ਼ਿਲ੍ਹਾ ਆ, ਇਹ ਰਹਿਣ ਵਾਸਤੇ ਆਬੋ ਹਵਾ ਇਹਦੀ ਬਹੁਤ ਵਧੀਆ, ਖੂਬਸੂਰਤੀ ਆ। ਇੱਥੇ ਪਹਾੜੀਆਂ ਵੀ ਨੇ, ਜੰਗਲਾਤ ਵੀ ਹੈ, ਪਾਣੀ ਬੜਾ ਆ। ਪਰ ਜੇ ਇਸ ਤਰ੍ਹਾਂ ਦੀਆਂ ਮਿੱਲਾਂ ਇੱਥੇ ਆਉਂਦੀਆਂ ਤਾਂ ਸਾਡੇ ਪਾਣੀ ਨੂੰ ਪ੍ਰਦੂਸ਼ਿਤ ਕਰਨਗੀਆਂ। ਸਾਡੇ ਜਿਹੜੇ ਸਬ ਏਰੀਏ ਤੋਂ ਇੱਥੇ ਆਉਂਦੇ ਜਾਨਵਰ ਆਉਂਦੇ ਆ, ਉਹ ਵੀ ਪ੍ਰਦੂਸ਼ਿਤ ਪਾਣੀ ਪੀ ਕੇ ਮਰਨਗੇ। ਸੋ ਇਸ ਤਰ੍ਹਾਂ ਅਸੀਂ ਜੀਵਾ ਜੰਤਾਂ ਦਾ ਘਾਣ ਹੋਣ ਤੋਂ ਜ਼ਰੂਰ ਬਚਾਉਣਾ ਹੈ। ਸਰਪੰਚ ਸਾਹਿਬ ਦੀ ਧੰਨਵਾਦ ਹੈ। ਹੁਣ ਮੈਂ ਬੇਨਤੀ ਕਰਾਂਗਾ ਕਰਨ ਜੀ, ਜਿਹੜੇ ਕਿ ਪਿੰਡ ਕੰਦੋਲਾ ਤੋਂ ਸਾਬਕਾ ਸਰਪੰਚ ਨੇ, ਉਹ ਆਪ ਜੀ ਨੂੰ ਇਸ ਮਿੱਲ ਦੇ ਜਿਹੜੇ ਕੈਮੀਕਲ ਨੇ ਕਿਵੇਂ ਨੁਕਸਾਨ ਕਰਨਗੇ, ਕਿੰਨਾ ਨੁਕਸਾਨ ਕਰਨਗੇ, 5-4 ਮਿੰਟ ਦੇ ਵਿੱਚ ਡਿਟੇਲ ਆਪ ਜੀ ਨੂੰ ਦੇਣਗੇ, ਕਿਉਂਕਿ ਇਹਨਾਂ ਨੇ ਰਿਸਰਚ ਵੀ ਕੀਤੀ ਹੈ ਔਰ ਬੜੀ ਦ੍ਰਿੜਤਾ ਦੇ ਨਾਲ, ਬੜੀ ਲਗਨ ਦੇ ਨਾਲ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਆਪਣਾ ਯੋਗਦਾਨ ਪਾ ਰਹੇ ਨੇ। ਸਰਪੰਚ ਕਰਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਇਹ ਜਿਹੜਾ ਸਾਡੇ ਬਜ਼ੁਰਗਾਂ ਨੇ ਕਿਹਾ ਗੁਰੂ ਸਾਹਿਬ ਦਾ ਫਲਸਫਾ, ਇਹ ਮੈਂ ਤੁਹਾਨੂੰ ਇਹ ਦੱਸਣ ਲੱਗਿਆ ਜੀ, ਇਹ ਪਵਨ ਜਿਹੜੀ ਹਵਾ ਹੈ, ਪਾਣੀ ਜਿਹੜਾ ਆਪਣਾ ਇੱਥੇ ਦਾ ਸਰੋਤ ਹੈ ਜਿਹੜਾ ਬਿਲਕੁਲ ਉੱਪਰ ਪਿਆ, ਤੇ ਧਰਤੀ, ਇਹ ਫੈਕਟਰੀ ਉਹਨੂੰ ਕਿਵੇਂ ਇਹ ਖਰਾਬ ਕਰੂਗੀ, ਮੈਂ ਤੁਹਾਨੂੰ ਥੋੜ੍ਹੇ ਜਿਹੇ ਅੱਖਰਾਂ 'ਚ ਦੱਸ ਦੇਣਾ। ਇਹ ਜਿਹੜੀ ਫੈਕਟਰੀ ਹੈਗੀ ਜੀ ਰੁਚਿਰਾ ਪੇਪਰ ਮਿੱਲ, ਇਹ ਆਲਰੇਡੀ ਲੱਗੀ ਹੋਈ ਹੈ ਜੀ ਕਾਲਾ ਅੰਬ ਦੇ ਵਿੱਚ, ਹਿਮਾਚਲ ਦੇ ਵਿੱਚ ਪੈਂਦਾ ਜੀ। ਤੇ ਜਿਹੜਾ ਉਹਦਾ ਪਾਣੀ ਹੈ, ਜਿਹੜਾ ਉਹ ਪਾਣੀ ਨਿਕਲਦਾ, ਉਹ ਮਾਰਕੰਡਾ ਨਦੀ ਦੇ ਵਿੱਚ ਸਿੱਟਦੇ ਆ। ਇਹ ਜਿਹੜੀ ਇਹ ਫੈਕਟਰੀ ਹੈ ਜੀ, ਇਹ ਪੇਪਰ ਬਣਾਉਂਦੀ ਹੈ, ਕਾਗਜ਼ ਬਣਾਉਂਦੀ ਹੈ। ਲੱਕੜ, ਪਰਾਲੀ, ਤੂੜੀ, ਇਹ ਚੀਜ਼ਾਂ ਨੂੰ ਜਦੋਂ ਜਲਾਇਆ ਜਾਂਦਾ ਹੈ, ਪਾਣੀ ਦੇ ਨਾਲ ਕੈਮੀਕਲ ਪਾ ਕੇ, ਤਾਂ ਇਹ ਕਾਗਜ਼ ਬਣਦਾ। ਕਾਗਜ਼ ਨੂੰ ਜਦੋਂ ਇਹ ਸਾਫ਼ ਚਿੱਟਾ ਬਣਾਉਣ ਨੂੰ ਬਲੀਚਿੰਗ ਕਰਦੇ ਆ, ਉਹ ਇੱਕ ਜ਼ਹਿਰ ਬਣ ਜਾਂਦੀ ਹੈ ਜੀ। ਜਿਹੜਾ ਪਾਣੀ ਹੁੰਦਾ ਨਾ, ਉਹ ਜ਼ਹਿਰ ਬਣ ਜਾਂਦੀ ਹੈ। ਇਹ ਜਿਹੜੀ ਫੈਕਟਰੀ ਹੈ ਜੀ, ਇਹ ਉਰੇ ਲੱਗਣ ਲੱਗੀ ਹੈ। ਇਹਦੇ ਮੈਂ ਇੱਥੇ ਦੇ ਹੀ ਨੁਕਸਾਨ ਦੱਸਦਾ ਤੁਹਾਨੂੰ ਵੀ ਉਰੇ ਲੱਗਣ ਦੇ ਨੁਕਸਾਨ ਕੀ ਹੈ ਜੀ। ਇਹ ਜਿਹੜੀ ਫੈਕਟਰੀਆਂ ਨੇ, ਇਹਨਾਂ ਨੇ ਇੱਕ ਦਿਨ ਦਾ ਜਿਹੜਾ ਆਪਣੀ ਨਹਿਰ ਦੇ ਵਿੱਚੋਂ ਪਾਣੀ ਲੈਣਾ, ਜਿਹੜੀ ਸਰਹਿੰਦ ਨਹਿਰ ਹੈ, ਉਹਦੇ ਵਿੱਚੋਂ ਇਹਨਾਂ ਨੇ ਪਾਣੀ ਲੈਣਾ 12 ਲੱਖ KLD। KLD ਹੁੰਦਾ ਜੀ 12 ਲੱਖ ਲੀਟਰ ਹੈ ਨਾ, ਉਹਨੂੰ 4 ਨਾਲ ਗੁਣਾ ਕਰ ਦਿਓ। ਇਹਨਾਂ ਨੇ ਇੱਕ ਦਿਨ ਦੇ ਵਿੱਚ ਪਾਣੀ ਲੈਣਾ। ਜਦੋਂ ਇਹ ਕਾਗਜ਼ ਬਣਦਾ, ਕਾਗਜ਼ ਬਣਨ ਦੇ ਤਿਆਰ ਹੋਣ ਦੇ ਵਿੱਚ ਵਿੱਚ ਸਿਰਫ 2 ਲੱਖ ਲੀਟਰ ਪਾਣੀ ਇਹਨਾਂ ਦਾ ਲੱਗਿਆ ਕਰਨਾ, ਜਿਹਦੇ ਨਾਲ ਕਾਗਜ਼ ਤਿਆਰ ਹੋ ਜਾਂਦਾ, ਨਹੀਂ ਕਾਗਜ਼ ਚੂਸ ਜਾਂਦਾ ਪਾਣੀ। ਉਹ ਤੋਂ ਬਾਅਦ ਜਿਹੜਾ 10 ਲੱਖ ਇਹਨਾਂ, ਮੈਂ ਇਹਨਾਂ ਨੂੰ ਵੀ ਪੁੱਛਿਆ ਹੋਇਆ ਸਵਾਲ ਹੈ ਜੀ, ਇਹ ਕਿਸੇ ਹੋਰ ਪਾਸੇ ਨਹੀਂ ਮੈਂ ਕੱਢ ਕੇ ਲੈ ਗਿਆ। ਜਦੋਂ ਇਹ ਸਾਡੇ ਨਾਲ ਗੱਲ ਕਰਨ ਆਏ, ਇਹਨਾਂ ਨੂੰ ਮੈਂ ਸਵਾਲ ਪੁੱਛਿਆ ਵੀ ਜਿਹੜਾ ਰੋਜ਼ ਦਾ 10 ਲੱਖ KLD ਪਾਣੀ ਤੁਸੀਂ ਕੀ ਕਰਿਆ ਕਰੋਗੇ? ਇਹ ਕਹਿੰਦੇ ਜੀ ਅਸੀਂ ਸਿੰਚਾਈ ਨੂੰ ਦੇ ਦੇਣਾ, ਮੈਂ ਆਪਣੇ ਵੀ ਖੇਤਾਂ ਨੂੰ ਲਾਉਣ ਨੂੰ ਨਾ, ਇਰੀਗੇਸ਼ਨ ਲਈ ਦੇ ਦੇਣਾ। ਮੈਂ ਕਿਹਾ ਜੀ ਤੁਸੀਂ ਮੈਨੂੰ ਇਹ ਗੱਲ ਦੱਸੋ ਵੀ ਤੁਸੀਂ 10 ਲੱਖ KLD ਰੋਜ਼ ਦਾ ਪਾਣੀ ਕਹਿੰਦੇ ਸਿੰਚਾਈ ਨੂੰ ਦੇ ਦੇਣਾ। ਤੁਹਾਨੂੰ ਇਹ ਪਤਾ ਜਿੱਥੇ ਤੁਸੀਂ ਫੈਕਟਰੀ ਲਾਉਣ ਜਾ ਰਹੇ ਹੋ, ਜੇ ਟਰੈਕਟਰ ਦਾ ਟਾਇਰ ਉੱਤੇ ਸਲਿੱਪ ਮਾਰ ਦੇਵੇ, ਥੱਲੇ ਪਾਣੀ ਨਿਕਲਿਆ ਹੁੰਦਾ। ਪਤਾ ਹੀ ਹੈ ਆਪਣੇ ਸਾਰਾ ਏਰੀਆ ਇਹ ਹੈ। ਆਪਣੇ ਕਣਕ ਨੂੰ ਇੱਕ ਅੱਧਾ ਪਾਣੀ ਲੱਗਦਾ, ਨਹੀਂ ਤਾਂ ਮੀਂਹ ਪੈ ਜਾਵੇ, ਮੀਂਹ ਦੇ ਨਾਲੇ ਕਣਕ ਹੋ ਜਾਂਦੀ ਹੈ। ਆਪਾਂ ਨੂੰ ਇਹ ਸਭ ਝੂਠ ਬੋਲਦੇ ਆ ਜੀ। ਇਹਨਾਂ ਨੇ ਸਾਰਾ ਪਾਣੀ ਇਹਨਾਂ ਦੇ ਪ੍ਰੋਜੈਕਟ ਦੇ ਵਿੱਚ, ਜਿਹੜਾ ਪ੍ਰੋਜੈਕਟ ਮੈਪ ਬਣਾਇਆ ਹੋਇਆ, ਇਹਨਾਂ ਬੁੱਢੇ ਨਾਲੇ ਦੇ ਵਿੱਚ ਪਾਣੀ ਪਾਉਣਾ। ਇਹਨਾਂ ਨੇ ਚਾਰ ਇਨਲੈਟ ਨਹਿਰ ਦੇ ਵਿੱਚੋਂ ਲੈਣੇ ਆ, ਜਿਹਦੇ ਵਿੱਚੋਂ ਕੀ ਪਤਾ ਵੀ ਚਾਰਾਂ ਚੋਂ ਪਾਣੀ ਲੈਣਗੇ ਜਾਂ ਵਿੱਚ ਵੀ ਧੱਕਣਗੇ ਉਹਦੇ।
ਪਹਿਲੀ ਗੱਲ। ਦੂਜੀ ਗੱਲ ਹੈਗੀ ਹੈ ਜੀ, ਜਿਹੜੇ ਇਹਦੇ ਨਾਲ ਬਿਮਾਰੀਆਂ ਲੱਗਦੀਆਂ ਹਨਾ, ਪਾਣੀ ਨਾਲ ਤਾਂ ਲੱਗਣੀ ਲੱਗਣੀ, ਆਪਣਾ ਜਿਹੜਾ ਪਾਣੀ ਦਾ ਲੈਵਲ ਇੰਨਾ ਉੱਪਰ ਹੈ, ਉਹਦੇ ਵਿੱਚ ਕੈਮੀਕਲ ਰਲ ਗਏ, ਉਹਨਾਂ ਦਾ ਜ਼ਹਿਰ ਬਣੇ ਜਾਣਾ, ਉਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ ਜੀ, ਉਹਨਾਂ ਦਾ ਜ਼ਹਿਰ ਥੋੜ੍ਹੇ ਜਿਹੇ ਟਾਈਮ ਦੇ ਵਿੱਚ ਬਣ ਜਾਣਾ। ਜਿੱਥੇ ਸੇਲੇ ਖੁਰਦ ਇਹਨਾਂ ਨੇ ਉੱਥੇ 12-15 ਪਿੰਡ ਰੈੱਡ ਜ਼ੋਨ ਚ ਆ ਗਏ, ਉੱਥੇ ਪਾਣੀ ਦਾ ਜਿਹੜਾ ਪੱਧਰ ਹੈ, ਪੱਤਣ ਕਹਿੰਦੇ ਨੇ ਜਿਹਨੂੰ ਆਪਾਂ, ਉਹ 400 ਤੋਂ 480 ਫੁੱਟ ਤੇ ਹੈ ਜੀ ਉਹ ਡੂੰਘਾ। ਆਪਣੇ ਪਾਣੀ ਕਿਤੇ ਆਪਣੇ ਤੋਂ ਉੱਪਰ ਹੀ ਪਿਆ ਜੀ। ਉੱਥੇ ਹੁਣ ਜਵਾਕ ਜਿਹੜੇ ਉੱਥੇ ਲੋਕ ਹੈਗੇ ਆ, ਉੱਥੇ ਕੈਂਸਰ, ਫੇਫੜਿਆਂ ਦਾ ਕੈਂਸਰ, ਚਮੜੀ ਦਾ ਕੈਂਸਰ, ਜਿਹੜੇ ਜਵਾਕ ਆ ਉਹ ਜਮਾਂਦਰੂ ਅੰਨ੍ਹੇ ਪੈਦਾ ਹੋ ਰਹੇ ਨੇ, ਲੂਲੇ ਲੰਗੜੇ ਪੈਦਾ ਹੋ ਰਹੇ ਨੇ ਜੀ। ਉਹ ਸਾਰੇ ਕੈਮੀਕਲਾਂ ਦਾ ਉਹ ਹੈ। ਇਹਨਾਂ ਨੇ ਜਿਹੜਾ ਜਦੋਂ ਨਾ ਇਹ ਲੱਕੜ ਨੂੰ ਜਾਲਦੇ ਆ ਕੈਮੀਕਲਾਂ ਦੇ ਵਿੱਚ, ਚਿਮਨੀ ਰਾਹੀਂ ਜਿਹੜਾ ਧੂੰਆਂ ਨਿਕਲਦਾ ਉਹਨੂੰ ਵੁੱਡ ਫਿਊਮ ਕਹਿੰਦੇ ਆ ਜੀ। ਉਹ ਵੁੱਡ ਫਿਊਮ ਹੁੰਦਾ, ਉਹ ਜਦੋਂ ਹਵਾ ਦੇ ਵਿੱਚ ਜਾਂਦਾ, ਆਪਾਂ ਸਾਹ ਲੈਂਦੇ ਨਾ ਜੀ, ਆਪਣੇ ਸਰੀਰ ਦੀ ਨਾੜੀਆਂ ਦੇ ਵਿੱਚ ਉਹ ਗਰੀਸ ਦੇ ਤਰ੍ਹਾਂ ਜੰਮ ਜਾਂਦਾ। ਉਹ ਬਹੁਤ ਖਤਰਨਾਕ ਕੈਮੀਕਲ ਹੈ, ਜਿਹਦੇ ਨਾਲ ਆਪਾਂ ਨੂੰ ਬਹੁਤ ਛੇਤੀ ਫੇਫੜਿਆਂ ਦਾ ਕੈਂਸਰ ਹੋ ਜਾਂਦਾ। ਹਵਾ ਖਰਾਬ ਕਰਤੀ, ਸਾਡੀ ਧਰਤੀ ਖਰਾਬ ਕਰਤੀ, ਬੋਰ ਕਰਕੇ ਪਾਣੀ ਵਿੱਚ ਪਾਉਣਗੇ ਇਹ। ਉਹ ਤੋਂ ਬਾਅਦ ਇਹ ਉਰੇ ਲੋਕਾਂ ਨੂੰ ਪਾਗਲ ਬਣਾ ਰਹੇ ਆ ਜੀ ਵੀ ਉੱਥੇ ਜੀ ਜਿਹੜੇ ਉਰੇ ਲੋਕ ਲੈ ਕੇ ਜਾ ਰਹੇ ਆ, ਉਹਨਾਂ ਨੂੰ ਪਾਣੀ ਘੁੱਟ ਭਰ ਕੇ ਦਿਖਾ ਰਹੇ ਆ ਵੀ ਇਹ ਬਹੁਤ ਸਾਫ਼ ਪਾਣੀ ਹੈ। ਆਪਣੇ ਸਾਰੇ ਜਿੰਨੇ ਨੌਜਵਾਨ ਬੈਠੇ ਆ, ਸਾਰੇ ਬਜ਼ੁਰਗ, ਅੱਜ ਕੱਲ੍ਹ ਤਾਂ ਫੋਨ ਹਰੇਕ ਹੀ ਵਰਤਦਾ ਜੀ। ਇਹਨਾਂ ਦੀ ਇੱਕ ਕੱਢ ਕੇ ਦੇਖ ਲਓ ਵੀ ਰੁਚੀ ਜਿਹੜੀ ਪੇਪਰ ਮਿੱਲ ਹੈ, ਉਹਦੇ NGT ਨੇ 2000, ਜਿਹੜੀ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਹੈ, 2018 ਚ ਇੱਕ ਬੰਦੇ ਨੇ 2012 ਦੇ ਵਿੱਚ ਪਟੀਸ਼ਨ ਪਾਈ ਸੀ, ਫਿਰ ਵੀ 2018 ਜਾ ਕੇ ਕੋਈ ਮਾੜੀ ਮੋਟੀ ਉਹ ਸੁਣਵਾਈ ਹੋਣ ਲੱਗੀ। ਉਹਨਾਂ ਨੇ ਜਦੋਂ 2018 ਦੇ ਵਿੱਚ ਸਰਚ ਕੀਤੀ ਵੀ ਉਰੇ ਜਿਹੜਾ ਪੋਲਿਊਸ਼ਨ ਹੋ ਰਿਹਾ, ਕੈਂਸਰ ਫੈਲ ਰਿਹਾ ਕਾਲੇ ਅੰਬ ਦੇ ਵਿੱਚ, ਉਹ ਕਿਵੇਂ ਫੈਲ ਰਿਹਾ। ਉਹਦੇ ਵਿੱਚ ਜਦੋਂ ਇਹਨਾਂ ਤੋਂ ਮੰਗੇ ਗਏ ਸਵਾਲ, ਇਹਨਾਂ ਨੇ ਉਹਦਾ ਕੋਈ ਜਵਾਬ ਨਹੀਂ ਦਿੱਤਾ ਜੀ। ਫਿਰ ਉਹਨਾਂ ਆਪਣੇ ਪੱਧਰ ਤੇ, ਉੱਥੇ ਬਹੁਤ ਫੈਕਟਰੀਆਂ, ਉੱਥੇ 25-30 ਫੈਕਟਰੀਆਂ ਹੋਣੀਆਂ, 50 ਹੋਣੀਆਂ, ਮਗਰ ਉਹਨਾਂ ਨੇ ਆਪਣੇ ਪੱਧਰ ਜਦੋਂ ਜਾਂਚ ਕਰੀ ਵੀ ਇਹ ਕੈਮੀਕਲ ਜਿਹੜਾ ਮਾਰਕੰਡਾ ਨਦੀ ਨਾਲ ਚੂਨਾ ਸਿੱਟਿਆ ਜਾ ਰਿਹਾ, ਸਵਾਹ ਸਿੱਟੀ ਜਾ ਰਹੀ ਹੈ, ਉਹ ਕਿੱਥੋਂ ਆਉਂਦੀ ਹੈ? ਉਹ ਜਦੋਂ ਉਹਨੇ ਖੋਜ ਕਰੀ, ਸਿਰਫ ਤਿੰਨ ਫੈਕਟਰੀਆਂ ਲੱਭੀਆਂ ਉਹਨਾਂ ਨੂੰ ਜਿਹਦੇ ਵਿੱਚੋਂ ਚੂਨਾ ਨਿਕਲਦਾ ਜਾਂ ਸਵਾਹ ਨਿਕਲਦੀ ਹੈ। ਉਹ ਤਿੰਨੇ ਫੈਕਟਰੀਆਂ ਨੇ ਲਿਖਤੀ ਚਿੱਠੀਆਂ ਕੱਢੀਆਂ, ਜਿਵੇਂ ਸਰਕਾਰੀ ਕੱਢਦੇ ਹੁੰਦੇ ਆ। ਉਹਦੇ ਵਿੱਚ ਜਿਹੜੀ ਦੋ ਫੈਕਟਰੀਆਂ ਸੀ, ਉਹਨਾਂ ਨੇ ਆਪਣਾ ਰਿਪਲਾਈ ਦਿੱਤਾ ਵੀ ਸਾਡਾ ਤਾਂ ਜੀ ਜਿਹੜਾ ਚੂਨਾ ਹੈ, ਉਹ ਪਾਉਂਟਾ ਸਾਹਿਬ ਇੱਕ ਫੈਕਟਰੀ ਦੇ ਵਿੱਚ ਜਾਂਦਾ, ਉੱਥੇ ਰੀਸਾਈਕਲ ਹੁੰਦਾ, ਰੀਸਾਈਕਲ ਹੋ ਕੇ ਅੱਗੇ ਪ੍ਰੋਸੈਸਿੰਗ ਲਈ ਚਲੇ ਜਾਂਦਾ। ਇਹਨਾਂ ਨੇ ਵੀ ਦਿੱਤੀ ਇੱਕ ਦਲੀਲ ਵੀ ਸਾਡੀ ਵੀ ਕੋਈ ਸ਼ਿਵਾਲਿਕ ਹੈਗੀ ਹੈ, ਸੋਲਨ ਡਿਸਟ੍ਰਿਕਟ 'ਚ ਪੈਂਦੀ ਹੈ, ਸਾਡਾ ਚੂਨਾ ਉੱਥੇ ਜਾਂਦਾ। ਮਗਰ ਇਹਨਾਂ ਦਾ ਚੂਨਾ ਕੋਈ ਨਹੀਂ ਜਾਂਦਾ ਸੀ। ਉਹਨਾਂ ਨੇ ਕਹਿੰਦੇ ਵੀ ਜੇ ਸਾਰੀ ਤਿੰਨੇ ਫੈਕਟਰੀਆਂ ਕਹਿੰਦੀਆਂ ਵੀ ਸਾਡਾ ਚੂਨਾ ਰੀਸਾਈਕਲ ਹੋਣ ਨੂੰ ਜਾਂਦਾ, ਫਿਰ ਆਹ ਚੂਨਾ ਕਿੱਥੋਂ ਆ ਗਿਆ? ਫਿਰ ਇਹਨਾਂ ਨੇ ਉੱਥੇ ਸਰਚ ਕਰੀ, ਜਦੋਂ ਉਹਨਾਂ ਨੇ ਜਗ੍ਹਾ ਦਾ ਪਤਾ ਕਰਿਆ, ਰਜਿਸਟਰੀਆਂ ਕੱਢੀਆਂ, ਸਾਰਾ ਕੁਝ, ਉਹਦੇ ਵਿੱਚ ਸਾਫ਼ ਹੋ ਗਿਆ ਵੀ ਜਿਹੜਾ ਚੂਨਾ ਸਿੱਟਿਆ ਜਾ ਰਿਹਾ, ਇਹ ਰੁਚੀਰਾ ਪੇਪਰ ਮਿਲ ਦਾ ਹੀ ਹੈ। ਜਦੋਂ ਉਹ ਚੂਨਾ ਮੀਂਹ ਦੇ ਪਾਣੀ ਨਾਲ, ਹੋਰ ਸਰੋਤਾਂ ਦੇ ਨਾਲ ਧਰਤੀ ਦੇ ਵਿੱਚ ਜਾਂਦਾ, ਉਹ ਧਰਤੀ ਦੇ ਵਿੱਚ ਬਹੁਤ ਮੋਟੇ ਜਿਹੜੇ ਹੁੰਦੇ ਨਾ, ਹਾਰਸ਼ ਮੈਟਲ ਕਹਿੰਦੇ ਆ, ਭਾਰੀ ਤੱਤ ਜਿਹੜੇ ਹੁੰਦੇ ਆ, ਉਹ ਪੈਦਾ ਕਰਦੇ ਆ, ਜਿਹਦੇ ਨਾਲ ਉਹ ਜ਼ਮੀਨ ਬੰਜਰ ਹੋ ਜਾਂਦੀ ਹੈ। ਹੁਣ ਆਪਣੇ ਕਈ ਬੰਦੇ ਕਹਿੰਦੇ ਵੀ ਇਹ ਤਾਂ ਧੌਰਾ ਲੱਗਣ ਲੱਗਿਆ ਜੀ, ਸਾਡਾ ਪਿੰਡ ਤਾਂ ਦੂਰ ਹੈ। ਬਾਈ ਜੀ, ਉਹਦੇ ਵਿੱਚ ਰਿਪੋਰਟ 'ਚ ਲਿਖਿਆ ਹੋਇਆ, ਕਾਲਾ ਅੰਬ ਤੋਂ ਮਾਰਕੰਡਾ ਨਦੀ ਜਿੱਥੇ ਪਾਣੀ ਪੈਂਦਾ, ਮਾਰਕੰਡਾ ਨਦੀ ਕੈਥਲ ਦੇ ਕੋਲ ਜਾ ਕੇ ਘੱਗਰ ਦਰਿਆ ਦੇ ਵਿੱਚ ਰਲਦੀ ਹੈ। 124 ਕਿਲੋਮੀਟਰ ਦਾ ਉਹ ਸਫ਼ਰ ਤੈਅ ਕਰਕੇ ਘੱਗਰ ਦੇ ਵਿੱਚ ਪੈਂਦੀ ਹੈ। ਉੱਥੇ ਵੀ ਉਹੀ ਤੱਤ ਪਾਏ ਗਏ ਜਿਹੜੇ ਕਾਲੇ ਅੰਬ 'ਚ ਸੀਗੇ।
ਸੋ ਤੁਸੀਂ ਥੋੜ੍ਹੀ ਜਿਹੀ ਜੇ ਸਰਚ ਕਰ ਲਓ ਨਾ, ਮੈਂ ਇਹ ਚੀਜ਼ਾਂ ਕੋਈ ਮੈਂ ਵੀ ਕੋਈ ਡਾਕਟਰੀ ਨਹੀਂ ਕਰੀ ਹੋਈ, ਮੈਂ ਇਹ ਨੈੱਟ ਤੋਂ ਹੀ ਕੱਢੀਆਂ ਤੇ ਨੈੱਟ ਤੇ ਇਹ 2020 ਦੇ ਵਿੱਚ ਤੇ 2022 ਦੇ ਵਿੱਚ ਆਪਣੇ ਹਿਮਾਚਲ ਗੌਰਮੈਂਟ ਨੂੰ ਤੇ ਹਰਿਆਣਾ ਗੌਰਮੈਂਟ ਨੂੰ NGT ਨੇ ਕਿਹਾ ਵੀ ਤੁਸੀਂ ਇਹਨਾਂ ਤੇ ਬਣਦੀ ਕਾਰਵਾਈ ਕਰੋ, ਮਗਰ ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ ਜੀ। ਜਿਹੜੇ ਉਰੇ ਨਾ ਲੋਕਾਂ ਨੂੰ ਪਾਗਲ ਬਣਾ ਰਹੇ ਵੀ ਸਾਡੇ ਤੇ ਤਾਂ ਕੋਈ ਕਾਰਵਾਈ ਨਹੀਂ ਹੋਈ, ਕਿਉਂਕਿ ਇਹ ਨਾ ਬਹੁਤ ਵੱਡਾ ਕਾਰਪੋਰੇਟ ਹੈ ਜੀ ਇਹ। ਇਹਨਾਂ ਦੇ ਜਿਹੜੇ ਮੰਤਰੀ ਸੰਤਰੀ ਸਰਕਾਰ ਇਹਨਾਂ ਦੀ ਜੇਬ ਦੇ ਵਿੱਚ ਹੈ, ਇਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ ਜੀ। ਉੱਥੇ ਹਲੇ ਵੀ ਉਹ ਕੇਸ ਪੈਂਡਿੰਗ ਹੈ, ਐਜ਼ it is pending ਹੈ। ਇਹਨਾਂ ਨੂੰ ਉੱਥੇ 9 ਕਰੋੜ 53 ਲੱਖ ਰੁਪਏ ਦਾ ਜੁਰਮਾਨਾ ਲੱਗਿਆ ਹੋਇਆ ਜੀ। ਉਹ ਕਿਸੇ ਨੇ ਨਹੀਂ ਭਰਿਆ। ਜਦੋਂ ਭਰਨਗੇ ਫਿਰ ਤਾਂ ਇਹਨਾਂ ਦਾਗੀ ਹੋ ਜਾਣਾ ਵੀ ਦੋਸ਼ਦਾਰ ਹੋ ਜਾਣਾ ਵੀ ਇਹਨੇ ਭਰਤਾ। ਉਰੇ ਇਹ ਕੱਲੀ ਮੈਂ ਅੱਜੇ ਹਲੇ ਜਿੱਥੋਂ ਮੈਂ ਆ ਰਿਹਾ, ਮੈਨੂੰ ਕਿਸੇ ਬੰਦੇ ਨੇ ਪੇਪਰਸ ਦਿੱਤੇ, ਉਹਦੇ ਵਿੱਚ ਇਹਨਾਂ ਨੇ ਕੱਲੀ ਜਿਵੇਂ ਧੌਲਰਾਂ ਦੀ ਪੰਚਾਇਤ ਦੀ 24 ਏਕੜ ਜ਼ਮੀਨ ਲਿੱਤੀ ਹੈ, ਇਹਨਾਂ ਦਾ ਜਿਹੜਾ ਪ੍ਰੋਜੈਕਟ ਹੈ ਨਾ ਲਿਖ ਕੇ ਦਿੱਤਾ, ਉਹਦੇ 'ਚ ਸਿਰਫ 14 ਏਕੜ ਨਹੀਂ ਹੈਗੀ ਜੀ। ਉਹਦੇ ਵਿੱਚ ਇਹਨਾਂ ਦੇ 91 ਏਕੜ ਇਹਨਾਂ ਰਿਕੁਆਇਰ ਲੈਂਡ ਲਿਖੀ ਹੋਈ ਹੈ ਪੰਚਾਇਤ ਦੀ। ਤੁਸੀਂ ਸੋਚੋ ਵੀ ਇੰਨੀ ਇੰਨੀ ਕੁ ਜ਼ਮੀਨ ਜਿੰਨੇ 'ਚ 100 200 ਕਿੱਲੇ ਲੱਗੇ ਯਾਰ, ਇਹ ਤਾਂ ਇਹਨਾਂ ਨੂੰ ਮੁੱਢ ਸ਼ੁਰੂ ਕਰਨ ਨੂੰ ਹੈ, ਇਹਨਾਂ ਨੇ ਹਜ਼ਾਰਾਂ ਏਕੜ 'ਚ ਫੈਲ ਜਾਣਾ ਤੇ ਉਰੇ ਆਪਣੇ ਸਾਰਾ ਜਿੰਨਾ ਵੀ ਹਵਾ ਪਾਣੀ ਸਾਰਾ ਕੁਝ ਦੂਸ਼ਿਤ ਕਰਕੇ ਆਪਾਂ ਨੇ ਮੁੜ ਕੇ ਧਰਨੇ ਲਾਉਣੇ ਆ, ਇਹਨਾਂ ਦਾ ਕੁਝ ਨਹੀਂ ਹੋਣਾ। ਕਿਉਂਕਿ ਆਪਾਂ ਦੇਖਿਆ ਪਿੱਛੇ ਜੇ ਫੋਨ ਤੇ ਬਹੁਤ ਚੱਲਦਾ ਰਿਹਾ, ਰਾਣਾ ਗਰੁੱਪ ਦੇ ਜਿਹੜੇ ਜਿਵੇਂ ਹਜ਼ਾਰ ਜੀ ਨੇ ਦੱਸਿਆ ਇਹਦੇ ਬੰਦੇ ਨਾਲ ਲੱਗੇ ਹੋਏ ਆ। ਆਪਣਾ ਕਿਹੜਾ ਪਿੰਡ ਸੀਗਾ, ਬੁੱਟਰ ਪਿੰਡ ਦੇ ਵਿੱਚ ਸ਼ੂਗਰ ਮਿਲ ਲੱਗੀ ਹੋਈ ਹੈ। ਉੱਥੇ ਪਿੰਡ ਦੇ ਮੁੰਡਿਆਂ ਨੇ ਇਕੱਠੇ ਹੋ ਕੇ ਇਸ ਚੀਜ਼ ਦਾ ਵਿਰੋਧ ਕਰਿਆ ਵੀ ਜਿਹੜੀ ਟਰਾਲੀਆਂ ਦੇ ਵਿੱਚੋਂ ਸਵਾਹ ਨਿਕਲਦੀ ਹੈ ਉਹ ਉੱਥੇ ਰਾਹਗੀਰਾਂ ਦੇ ਦੁਕਾਨਾਂ ਵਾਲਿਆਂ ਦੇ ਅੱਖਾਂ 'ਚ ਪੈਂਦੀ ਹੈ, ਜਿਹਦੇ ਨਾਲ ਉਹਦੀ ਅੱਖਾਂ ਦੀ ਰੋਸ਼ਨੀ ਚਲੀ ਗਈ। ਕੁਛ ਨਹੀਂ ਹੋਇਆ ਜੀ ਉਹਦਾ। ਉਹ ਜਿੰਨੇ ਵੀ ਮੁੰਡੇ ਸੀ ਚੱਕ ਕੇ ਉਹਨਾਂ ਨੇ ਪਰਚੇ ਪਾ ਕੇ ਜੇਲ੍ਹਾਂ 'ਚ ਸੁੱਟਤੇ। ਉਹ ਮੁੰਡਾ ਹੁਣ ਪਿੰਡ ਦਾ ਸਰਪੰਚ ਬਣਿਆ ਜੀ। ਅਸੀਂ ਉਹਨੂੰ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਉਹ ਸਾਡੇ ਆਪਣੇ 27 ਤਰੀਕ ਨੂੰ ਜਿਹੜਾ ਸੈਮੀਨਾਰ ਰੱਖਿਆ ਹੋਇਆ ਹੈ ਕਿ ਅਸੀਂ ਆਪਣੇ ਏਰੀਆ ਦੇ ਲੋਕਾਂ ਨੂੰ ਜਾਗਰੂਕ ਕਰ ਦਈਏ ਵੀ ਇਹ ਕਿੱਡੀ ਖਤਰਨਾਕ ਫੈਕਟਰੀ ਹੈ ਇਹ। ਸਾਨੂੰ ਉਰੇ ਲੋਕਾਂ ਨੂੰ ਇਹ ਗੁੰਮਰਾਹ ਕਰ ਰਹੇ ਆ, ਅਸੀਂ ਰੋਜ਼ਗਾਰ ਦੇਣਾ। ਬਾਈ ਜੀ, ਆਪਣੇ ਘਰ ਦੇ ਵਿੱਚ ਆਪਾਂ ਨੌਕਰੀ ਲੈ ਲਈ ਉੱਥੇ 10-15 ਹਜ਼ਾਰ ਰੁਪਏ ਤੇ ਆਪਾਂ ਨੌਕਰੀ ਕਰਨ ਵੀ ਲੱਗ ਗਏ। ਕੱਲ੍ਹ ਨੂੰ ਜਦੋਂ ਉਰੇ ਪਾਣੀ ਦੇ ਵਿੱਚ ਕੈਂਸਰ ਹੋ ਜਾਣਾ ਆਪਾਂ ਨੂੰ, ਘਰ ਦੇ ਵਿੱਚ ਇੱਕ ਵੀ ਬੰਦੇ ਨੂੰ ਕੈਂਸਰ ਹੋ ਗਿਆ, ਤੁਹਾਨੂੰ ਪਤਾ ਹੀ ਕੈਂਸਰ ਦੀ ਬਿਮਾਰੀ ਦਾ ਇਲਾਜ ਕਿੰਨਾ ਮਹਿੰਗਾ, ਲੱਖਾਂ ਕਰੋੜਾਂ ਰੁਪਏ ਲੱਗ ਜਾਂਦੇ ਆ, ਆਪਾਂ ਉਹੋ ਜਿਹੇ ਪੈਸੇ ਦਾ ਕੀ ਕਰਨਾ। ਅੱਛਾ ਜੀ, ਇਹ ਕਹਿੰਦੇ ਜੇ ਕੈਂਸਰ ਹੋ ਗਿਆ ਅਸੀਂ ਹਸਪੀਟਲ ਵੀ ਬਣਾਵਾਂਗੇ ਉਰੇ। ਆਪ ਹੀ ਕਹਿ ਰਹੇ ਆ ਵੀ ਮੰਨੇ ਰਹੇ ਇੱਕ ਤਰੀਕੇ ਦਾ ਵੀ ਜੇ ਕੈਂਸਰ ਹੋਇਆ ਅਸੀਂ ਹਸਪੀਟਲ ਬਣਾਵਾਂਗੇ, ਤਨਖਾਹ ਦੇ ਰੂਪ 'ਚ ਤੁਹਾਨੂੰ ਪੈਸੇ ਦੇ ਦੇਣੇ, ਹਸਪੀਟਲ ਜਦੋਂ ਤੁਸੀਂ ਜਾਓਗੇ ਵੀ ਸਾਨੂੰ ਕੈਂਸਰ ਹੋ ਗਿਆ, ਉਹੀ ਪੈਸੇ ਤੋਂ ਵਾਪਸ ਲੈ ਲੈਣੇ। ਸੋ ਤੁਸੀਂ ਸਾਰੇ ਵੀਰ, ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਜਿੰਨੀ ਕੁ ਨੌਲੇਜ ਮੈਨੂੰ ਹੈ, ਜਿਹੜੇ ਉਹ 27 ਤਰੀਕ ਨੂੰ ਮਾਹਰ ਆਉਣੇ ਉਹਨਾਂ ਨੂੰ ਮੇਰੇ ਤੋਂ ਕਿਤੇ ਜ਼ਿਆਦਾ ਨੌਲੇਜ ਹੋਊਗੀ, ਕਿਤੇ ਜ਼ਿਆਦਾ ਉਹ ਐਕਸਪਰਟ ਹੈ ਇਸ ਚੀਜ਼ ਦੇ। ਤੁਸੀਂ ਉਹਨਾਂ ਦੇ ਵਿਚਾਰ ਸੁਣਿਓ, ਤੁਹਾਨੂੰ ਪਤਾ ਲੱਗੂਗਾ ਵੀ ਇਹ ਫੈਕਟਰੀ ਦਾ ਨੁਕਸਾਨ ਕੀ ਆ ਆਪਣੇ ਬੱਚਿਆਂ ਲਈ, ਆਪਣੇ ਲਈ, ਆਪਣੇ ਪਰਿਵਾਰਾਂ ਲਈ। ਤੇ 30 ਤਰੀਕ ਨੂੰ ਆਪਾਂ ਨੂੰ ਸਰਕਾਰ ਨੇ ਟਾਈਮ ਦਿੱਤਾ, ਉੱਥੇ ਆਪਾਂ ਨੇ ਆਪਣਾ ਇਤਰਾਜ਼ ਜ਼ਾਹਿਰ ਕਰਨਾ। ਉਹ ਵੀ ਮੈਂ ਤੁਹਾਨੂੰ ਰਿਕੁਐਸਟ ਕਰਦਾ, ਇਹ ਫੈਕਟਰੀ ਬਹੁਤ ਚਲਾਕ ਬੰਦੇ ਚਲਾ ਰਹੇ ਹੈ। ਇਹ ਇਹਨਾਂ ਨੇ ਬਹੁਤ ਬੰਦਿਆਂ ਨੂੰ ਅਪਰੋਚ ਕਰਤੀ, ਬਹੁਤ ਜਥੇਬੰਦੀਆਂ ਨੂੰ ਅਪਰੋਚ ਕਰਤੀ ਵੀ ਤੁਸੀਂ ਆਓ, ਲੇਬਰ ਜਿਵੇਂ ਲੇਬਰ ਯੂਨੀਅਨਾਂ ਨੂੰ ਹੋ ਗਈ, ਤੁਸੀਂ ਆ ਕੇ ਸਾਡੇ ਹੱਕ 'ਚ ਵੋਟ ਪਾਓ। ਹੁਣ ਉਹ ਤਾਂ ਵਿਚਾਰੇ ਭੋਲੇ ਆ, ਉਹਨਾਂ ਨੂੰ ਕੀ ਪਤਾ ਵੀ ਕੀ ਨੁਕਸਾਨ ਆ, ਉਹਨਾਂ ਦਾ ਨੌਕਰੀ ਦਾ ਲਾਲਚ ਦੇਤਾ।
ਠੀਕ ਹੈ ਨਾ ਜੀ? ਉਹ ਵੀ ਆਪਣੇ ਵੱਲੋਂ ਬਹੁਤ ਬੰਦੇ ਲੈ ਕੇ ਆਉਣਗੇ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਆਪਣਾ ਇੱਕ ਪਰਿਵਾਰਕ ਫਰਜ਼ ਸਮਝ ਕੇ ਆਪਾਂ ਨੇ ਉੱਥੇ ਪਹੁੰਚਣਾ, ਤਾਂ ਆਪਾਂ ਇਹ ਫੈਕਟਰੀ ਨੂੰ ਰੋਕ ਸਕਾਂਗੇ। ਨਹੀਂ ਤਾਂ ਇਹਨਾਂ ਦਾ ਸਾਰਾ ਪਲਾਨ ਹੈਗਾ ਜੀ, ਪਾਣੀ ਇਹਨਾਂ ਨੇ ਲੱਖਾਂ ਲੀਟਰ ਪਾਣੀ ਵਰਤ ਕੇ ਜ਼ਹਿਰ ਰੂਪੀ ਆਪਣੇ ਉਰੇ ਛੱਡ ਦੇਣਾ ਤੇ ਫਸਲ ਨੂੰ ਮੈਂ ਨੁਕਸਾਨ ਦਾ। ਜਿਵੇਂ ਜੁਝਾਰ ਜੀ ਨੇ ਦੱਸਿਆ ਨਾ ਵੀ ਉੱਥੇ ਜਾ ਕੇ ਅਸੀਂ ਵਿਜ਼ਿਟ ਕੀਤਾ, ਇੱਕ ਸਾਈਡ ਤੇ ਕਾਲੇ ਅੰਬ ਦਾ ਨਾਲਾ ਆਉਂਦਾ, ਜਿਹੜਾ ਆਪਾਂ ਸੀਵਰੇਜ ਵਾਟਰ ਕਹਿ ਦਿੰਦੇ ਆ। ਉਹਦੇ ਜਦੋਂ ਸੀਵਰੇਜ ਵਾਟਰ ਦੇ ਵਿੱਚ ਹਰਿਆਈ ਵੀ ਜੰਮੀ ਹੋਈ ਹੈ, ਜਿਵੇਂ ਪਾਣੀ ਦੇ ਵਿੱਚ ਜੰਮ ਜਾਂਦੀ ਹੈ, ਸੁੱਖਾ ਵੀ ਉੱਗਿਆ ਹੋਇਆ, ਕਾਂਗਰਸ ਘਾਹ ਕਹਿੰਦੇ ਉਹ ਵੀ ਉੱਗਿਆ ਹੋਇਆ। ਇੱਕ ਪਾਸੇ ਇਹਨਾਂ ਦੀ ਫੈਕਟਰੀ ਦਾ ਪਾਣੀ ਆਉਂਦਾ ਬਾਈ ਜੀ, ਉਹਦੇ ਵਿੱਚ ਇੱਕ ਡੱਕਾ ਕੱਖ ਦਾ ਨਹੀਂ, ਕਿਉਂਕਿ ਕੈਮੀਕਲ ਇੰਨਾ ਸਟਰੋਂਗ ਹੈ, ਇੱਕ ਡੱਕਾ ਕੱਖ ਦਾ ਨਹੀਂ ਹੈਗਾ ਉਹਦੇ ਵਿੱਚ। ਉਹ ਤੋਂ ਬਾਅਦ ਜਿੱਥੇ ਆ ਕੇ ਦੋਹੇ ਚੀਜ਼ਾਂ ਰਲਦੀਆਂ, ਉਹ ਤੋਂ ਬਾਅਦ ਫੇਰ ਜਮਾਂ ਹੀ ਰੜਾ ਮੈਦਾਨ ਜਾਂਦਾ। ਆਪਣੀ ਫਸਲਾਂ ਹੋਣੀਆਂ ਬੰਦ ਹੋ ਜਾਣੀਆਂ ਉਰੇ, ਕਿਉਂਕਿ ਕੈਮੀਕਲ ਇੰਨੇ ਸਟਰੋਂਗ ਹੈ, ਆਪਾਂ ਨੂੰ ਕੈਂਸਰ ਰੂਪੀ ਬਿਮਾਰੀਆਂ ਹੋ ਜਾਣੀਆਂ। ਸੋ ਸਾਰਿਆਂ ਨੇ ਆਪਾਂ ਨੂੰ ਬੇਨਤੀ, ਹੱਥ ਜੋੜ ਕੇ ਬੇਨਤੀ ਹੈ ਵੀ ਆਪਾਂ 27 ਤਰੀਕ ਐਤਵਾਰ ਦਿਨ ਪੈਂਦਾ ਤੇ 30 ਤਰੀਕ ਨੂੰ ਮੇਰੇ ਖਿਆਲ ਬੁੱਧਵਾਰ ਪੈਂਦਾ ਨਾ ਜੀ, ਮੰਗਲ ਬੁੱਧਵਾਰ ਨਾ, ਤੇ ਦੋਹੇ ਦਿਨ ਤੁਸੀਂ ਥੋੜ੍ਹਾ ਜਿਹਾ ਟਾਈਮ ਕੱਢ ਕੇ ਆਓ ਤਾਂ ਕਿ ਆਪਾਂ ਇਹ ਜਿਹੜਾ ਆਪਣੇ ਉਰੇ ਇੱਕ ਕੋਹੜ ਲੱਗਣ ਜਾ ਰਿਹਾ ਉਹਨੂੰ ਆਪਾਂ ਰੋਕ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬੇਨਤੀ ਹੈਗੀ ਹੈ, ਜਿਨ੍ਹਾਂ ਨੇ 30 ਤਰੀਕ ਨੂੰ ਆਉਣਾ, ਕਿਤੇ ਇਹ ਨਾ ਹੋਵੇ ਵੀ ਬਸ ਅਸੀਂ ਆਏ, ਫਾਰਮੈਲਿਟੀ ਦੇ ਤੌਰ ਤੇ ਚਲੇ ਗਏ। ਜਦੋਂ ਤੱਕ ਸ਼ਾਇਦ VOTING ਵੀ ਕਰਾ ਸਕਦੇ ਆ, ਉੱਥੇ ਹੀ ਰਹਿਣਾ ਜਦੋਂ ਤੱਕ ਉੱਥੇ ਫਾਈਨਲ ਨਹੀਂ ਹੁੰਦਾ। ਇਹ ਬੇਨਤੀ ਵੀ 30 ਤਰੀਕ ਦੇ ਜਿੰਨੇ ਮਰਜ਼ੀ ਰੁਝੇਵੇਂ ਆ, ਸਾਰੇ ਛੱਡ ਕੇ ਔਰ ਪਰਿਵਾਰ ਸਮੇਤ ਆਇਓ, ਨਾਲ ਬੀਬੀਆਂ ਵੀ ਆਉਣ, ਵੱਧ ਤੋਂ ਵੱਧ ਮਤਲਬ ਮੈਂਬਰ ਲੈ ਕੇ ਆਇਓ, ਇਹ ਜ਼ਰੂਰ ਧਿਆਨ ਰੱਖਿਓ। ਸੋ ਧੰਨਵਾਦ ਜੀ।